ਉੱਠਦਿਆਂ ਸਾਰ ਇਹਨਾਂ ਦੋ ਪੰਕਤੀਆਂ ਦਾ ਜਾਪ ਲਗਾਤਾਰ ਦਸ ਦਿਨ ਕਰਨਾ ਹੈ, ਫਿਰ ਦੇਖਣਾ ਭਾਗ ਖੁੱਲ੍ਹਦੇ ਨੇ ਆਪ ਜੀ ਦੇ। ਹਰ ਕੰਮ ਦੇ ਵਿੱਚ ਜਿੱਤ ਹੋਵੇਗੀ ਜਿੱਥੇ ਹੱਥ ਪਾ ਲਿਆ। Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਾਰੀ ਸੰਗਤ ਪਹਿਲਾਂ ਫਤਿਹ ਬੁਲਾਓ, ਫਤਿਹ ਦੀ ਆਪਾਂ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਇਹ ਸ਼ਬਦ ਪੜ੍ਹਨੇ ਆ। ਮੇਰੇ ਸਤਿਗੁਰੂ ਕਹਿੰਦੇ ਨੇ, ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ। ਸਤਿਗੁਰੂ ਕਹਿੰਦੇ ਭਲਿਆ ਯਾਦ ਕਰੀਂ ਗੁਰ ਚਰਨ ਲਾਗੇ, ਗੁਰੂ ਦੇ ਚਰਨਾਂ ਦੇ ਨਾਲ ਜਦੋਂ ਅਸੀਂ ਲੱਗ ਜਾਈਏ ਦਿਨ ਸੁਭਾਗੇ, ਉਦੋਂ ਸਾਰੇ ਸਮੇਂ ਸਾਰੇ ਦਿਨ ਸਾਰੀਆਂ ਘੜੀਆਂ ਸੁਭਾਗੀਆਂ ਹੋ ਜਾਂਦੀਆਂ ਨੇ। ਆਪਣਾ ਪਿਰ ਜਾਪੈ, ਕਹਿੰਦੇ ਫਿਰ ਜਦੋਂ ਆਪਣੇ ਆਪ ਨੂੰ ਅਸੀਂ ਜਾਪ ਲੈਂਦੇ ਹਾਂ, ਸਮਝ ਲੈਂਦੇ ਹਾਂ, ਉਸ ਗੁਰੂ ਦਾ ਜਾਪ ਜਪਦੇ ਹਾਂ, ਉਹ ਸਮਝਣ ਤੋਂ ਬਾਅਦ ਕਹਿੰਦੇ ਉਹਨਾਂ ਚੀਜ਼ਾਂ ਦਾ ਫਿਰ ਆਨੰਦ ਹੀ ਵੱਖਰਾ ਹੁੰਦਾ ਹੈ। ਤੇ ਉਦੋਂ ਸਤਿਗੁਰੂ ਬਹੁਤ ਵੱਡੀ ਕਿਰਪਾ ਕਰ ਦਿੰਦੇ ਨੇ। ਮੇਰੇ ਪਾਤਸ਼ਾਹ ਇੰਨੀ ਵੱਡੀ ਕਿਰਪਾ ਕਰਦੇ ਨੇ, ਇੰਨੀ ਵੱਡੀ ਰਹਿਮਤ ਕਰਦੇ ਨੇ ਸਾਧ ਸੰਗਤ, ਫਿਰ ਕੋਈ ਨਹੀਂ ਸਮਝਦਾ, ਉਹ ਚੀਜ਼ ਨੂੰ ਕੋਈ ਨਹੀਂ ਜਾਣ ਸਕਦਾ। ਜਿੰਨੀ ਵੱਡੀ ਗੁਰੂ ਨੇ ਕਿਰਪਾ ਕੀਤੀ, ਜਿੰਨੀ ਵੱਡੀ ਸਤਿਗੁਰੂ ਨੇ ਰਹਿਮਤ ਕੀਤੀ ਪਿਆਰਿਓ, ਉਸ ਚੀਜ਼ ਨੂੰ ਕੋਈ ਨਹੀਂ ਸਮਝ ਸਕਦਾ। ਉਹੀ ਜਿਹੀ ਕੋਈ ਕਿਰਪਾ ਨਹੀਂ ਕਰ ਸਕਦਾ ਜਿਹੜੀ ਗੁਰੂ ਕਿਰਪਾ ਕਰਦਾ ਹੈ, ਜਿਹੜੀ ਅਕਾਲ ਪੁਰਖ ਨੇ ਰਹਿਮਤ ਕਰ ਦੇਣੀ ਹੈ ਪਿਆਰੇ, ਉਹਦੀਆਂ ਬਰਕਤਾਂ ਦੇ ਵਿੱਚ ਕੋਈ ਹੋਰ ਐਡ ਨਹੀਂ ਹੋ ਸਕਦਾ। ਉਹੀ ਹੱਕਦਾਰ ਹੈ ਜਿਹੜਾ ਉਹਨਾਂ ਦਾ ਹੱਕਦਾਰ ਹੈ, ਗੁਰੂ ਉਸੇ ਨੂੰ ਬਖਸ਼ਿਸ਼ ਕਰਦਾ ਹੈ। ਜਦੋਂ ਵੀ ਆਪਾਂ ਸਵੇਰੇ ਉੱਠੀਏ ਤੇ ਸਾਧ ਸੰਗਤ ਇਸ ਪੰਕਤੀ ਦਾ ਜਾਪ ਜ਼ਰੂਰ ਕਰੀਏ। ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹਿੰਦੇ ਯਾਦ ਰੱਖਿਓ ਪਿਆਰਿਓ, ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਸਤਿਗੁਰੂ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਅਨਹਦ ਬਾਣੀ ਜਿਹੜੀ ਬਹੁਤ ਵੱਡੀ ਬਾਣੀ ਹੈ, ਜਿਹਨੂੰ ਆਪਾਂ ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਹੜੀ ਪਾਵਨ ਬਾਣੀ ਦੇ ਜਾਪ ਕੀਤਿਆਂ ਮਨ ਵੀ ਸ਼ਾਂਤ ਹੋ ਜਾਏ। ਨਹੀਂ, ਯਾਦ ਰੱਖਿਓ ਵੀ ਮਨ ਨੂੰ ਸ਼ਾਂਤ ਕਰਨ ਦਾ ਕੋਈ ਹੋਰ ਤਰੀਕਾ ਨਹੀਂ, ਮਨ ਦੀ ਭਟਕਣਾ ਕੇਵਲ ਗੁਰੂ ਸ਼ਾਂਤ ਕਰ ਸਕਦਾ। ਇਸ ਕਰਕੇ ਇਹ ਅਨਹਦ ਬਾਣੀ ਹੈ ਜਿਹੜੀ ਅਨੇਕ ਪ੍ਰਕਾਰ ਦੀਆਂ ਚਿੰਤਾਵਾਂ ਨੂੰ, ਹਿੱਤਾਂ ਨੂੰ ਖਤਮ ਕਰ ਦਿੰਦੀ ਹੈ ਪਿਆਰਿਓ। ਗੁਰ ਸ਼ਬਦ ਜਾਣੀ, ਗੁਰ ਸ਼ਬਦ ਦੇ ਨਾਲ ਜੁੜ ਕੇ ਹਰ ਨਾਮ ਹਰ ਰਸ ਭੋਗੋ, ਹਰੀ ਦੇ ਨਾਮ ਦੇ ਵਿੱਚ ਹਰੀ ਰਸ ਜਿਹੜਾ ਹੈ ਉਹ ਸਾਨੂੰ ਭੋਗਣ ਨੂੰ ਮਿਲਦਾ ਹੈ, ਭਾਵ ਸਾਨੂੰ ਉਸ ਚੀਜ਼ ਦਾ ਆਨੰਦ ਮਾਣਨ ਨੂੰ ਮਿਲਦਾ ਹੈ। ਕਹੈ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਕਰਨ ਕਰਾਵਣ ਹਾਰਾ ਉਹ ਆਪ ਹੀ ਹੈ। ਕਹਿੰਦੇ ਉਹ ਪਰਮਾਤਮਾ ਮਿਲ ਪੈਂਦਾ ਹੈ, ਉਹ ਪ੍ਰਭੂ ਮਿਲ ਪੈਂਦਾ, ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਐਸੀ ਰਹਿਮਤ ਹੋ ਜਾਂਦੀ ਹੈ। ਹੁਣ ਸਾਧ ਸੰਗਤ ਇਦੋਂ ਵੱਡੀ ਕੋਈ ਹੋਰ ਕਿਰਪਾ ਨਹੀਂ ਹੈਗੀ, ਇਦੋਂ ਵੱਡੀ ਕੋਈ ਹੋਰ ਰਹਿਮਤ ਨਹੀਂ ਹੈਗੀ। ਜਿਹੜੀ ਕਿਰਪਾ ਗੁਰੂ ਨੇ ਕਰ ਦਿੱਤੀ, ਜਿਹੜੀ ਰਹਿਮਤ ਮੇਰੇ ਸਤਿਗੁਰੂ ਨੇ ਕਰ ਦਿੱਤੀ, ਜਿਹੜੀ ਕਿਰਪਾ ਉਸਨੇ ਵਰਤਾ ਦਿੱਤੀ, ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਉਸਦੀ ਕਿਰਪਾ ਉਹਨੇ ਕੀਤੀ ਹੈ ਤੇ ਉਹਦੇ ਬਾਰੇ ਉਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ ਹੈ, ਹੋਰ ਕੋਈ ਨਹੀਂ ਜਾਣਦਾ, ਉਹ ਉਹੀ ਜਾਣਦਾ ਹੈ। ਸਤਿਗੁਰੂ ਦੀ ਜਦੋਂ ਕਿਰਪਾ ਹੋ ਜਾਏ ਤੇ ਸਾਧ ਸੰਗਤ ਫਿਰ ਉਹਦੀਆਂ ਜਿਹੜੀਆਂ ਰਹਿਮਤਾਂ ਨੇ ਨਾ ਉਹ ਵਰਤਦੀਆਂ ਨੇ ਤੇ ਸਾਧ ਸੰਗਤ ਫਿਰ ਆਪਾਂ ਨਿਹਾਲ ਹੋ ਜਾਂਦੇ ਹਾਂ। ਸਤਿਗੁਰੂ ਬੜੀ ਵੱਡੀ ਕਿਰਪਾ ਕਰ ਦਿੰਦੇ ਨੇ ਸਾਧ ਸੰਗਤ। ਹਰ ਮੰਗਲ ਗਾਓ ਸਖੀ ਗ੍ਰਿਹ ਮੰਦਰ ਬਣਿਆ। ਸਤਿਗੁਰੂ ਕਿਰਪਾ ਕਰ ਦਿੰਦੇ ਨੇ ਜਦੋਂ ਉਹਦੇ ਮੰਗਲ ਗਾਉਣੇ ਸ਼ੁਰੂ ਕਰ ਦਈਏ ਤੇ ਸਤਿਗੁਰੂ ਕਹਿੰਦੇ ਨੇ ਜਿਹੜਾ ਗ੍ਰਿਹ ਮੰਦਰ ਬਣਿਆ, ਘਰ ਜਿਹੜਾ ਨਾ ਆਮ ਆਪਾਂ ਦੁਨਿਆਵੀ ਘਰ ਕਹਿੰਦੇ ਮਕਾਨ ਆਪਣਾ, ਉਹ ਵੀ ਕਹਿੰਦੇ ਮੰਦਰ ਬਣ ਜਾਂਦਾ ਹੈ। ਪਰ ਜਿਹੜੇ ਬੰਦੇ ਦਾ ਅੰਦਰ ਹੈ ਨਾ, ਇਹ ਜਿਹੜਾ ਮਨ ਹੈ ਨਾ, ਹਿਰਦਾ ਹੈ, ਇਹ ਵੀ ਮੰਦਰ ਬਣ ਜਾਂਦਾ ਹੈ। ਗੁਰੂ ਇਹਦੇ ਤੇ ਵੀ ਐਸੀ ਕਿਰਪਾ ਕਰ ਦਿੰਦਾ ਹੈ, ਐਸੀ ਮਿਹਰ ਕਰ ਦਿੰਦਾ ਹੈ। ਗੁਰ ਪ੍ਰਸਾਦੀ ਬੁੱਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ। ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਇਹਨੂੰ ਸਾਰਾ ਕੁਝ ਜਿਹੜਾ ਨਾ ਫਿਰ ਸਮਝ ਆ ਜਾਂਦਾ ਹੈ, ਕੀ ਚਲਾਇਮਾਨ ਹੈ, ਕੀ ਚਲਾਇਮਾਨ ਨਹੀਂ, ਸਭ ਕੁਝ ਨਜ਼ਰ ਆਉਣ ਲੱਗ ਜਾਂਦਾ ਹੈ, ਸਭ ਕੁਝ ਦਿਖਣ ਲੱਗ ਜਾਂਦਾ ਹੈ। ਸਾਧ ਸੰਗਤ ਹਰ ਇੱਕ ਚੀਜ਼ ਤੋਂ ਇਹ ਜਾਣੂ ਹੋ ਜਾਂਦਾ ਹੈ। ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ। ਕਹਿੰਦੇ ਜਦੋਂ ਗੁਰੂ ਦੇ ਚਰਨਾਂ ਨਾਲ ਲੱਗ ਜਾਏ ਸਾਰਾ ਕਹਿੰਦੇ ਸਮਾਂ ਸੁਭਾਗਾ ਬਣ ਜਾਂਦਾ ਹੈ। ਫਿਰ ਇਹਨੂੰ ਸਾਰਾ ਕੁਝ ਆਪਣਾ ਯਾਦ ਆ ਜਾਂਦਾ ਹੈ ਕਿ ਮੇਰਾ ਮੂਲ, ਮੇਰੀ ਜਿਹੜੀ ਸੁਰਤ ਹੈ ਨਾ ਉਹ ਕੇਵਲ ਗੁਰੂ ਹੈ ਤੇ ਮੈਂ ਗੁਰੂ ਨਾਲ ਜੁੜ ਕੇ ਹੀ ਵੱਡੇ ਭਾਗਾਂ ਵਾਲਾ ਬਣ ਸਕਦਾ। ਗੁਰੂ ਤੋਂ ਬਿਨਾਂ ਮੇਰੀ ਕੌਡੀ ਵੀ ਕੀਮਤ ਨਹੀਂ ਹੈ, ਗੁਰੂ ਤੋਂ ਬਿਨਾਂ ਮੇਰੀ ਕੀਮਤ ਨਹੀਂ। ਪਿਆਰਿਓ, ਸੱਚੋ ਧਿਆਵ ਹੈ ਜਾ ਤੁਧ ਭਾਵ ਹੈ ਗੁਰਮੁਖ ਜਿਨਾ ਬੁਝਾਵ ਹੈ। ਸਤਿਗੁਰੂ ਕਹਿੰਦੇ ਨੇ ਜਿਹੜੇ ਸੱਚ ਤੇ ਆਉਂਦੇ ਨੇ ਸੱਚ ਹੀ ਉਹਨਾਂ ਨੂੰ ਭਾਉਂਦਾ ਹੈ ਤੇ ਸੱਚ ਗੁਰਮੁਖ, ਗੁਰਮੁਖ ਭਾਵ ਗੁਰੂ ਨੂੰ ਵੀ ਸੱਚ ਹੀ ਭਾਉਂਦਾ। ਗੁਰਮੁਖ ਜਿਨਾ ਬੁਝਾਵੇ, ਜਿਹੜੇ ਗੁਰਮੁਖ ਨੇ ਨਾ ਉਹ ਇਸ ਚੀਜ਼ ਨੂੰ ਸਮਝਦੇ ਨੇ, ਉਹ ਇਸ ਚੀਜ਼ ਨੂੰ ਜਾਣਦੇ ਨੇ। ਸਾਧ ਸੰਗਤ ਆਪਾਂ ਪੜ੍ਹਦੇ ਹਾਂ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਉਹਨਾਂ ਦੇ ਦੁੱਖ ਵੀ ਸਾਰੇ, ਰੋਗ ਸੰਤਾਪ ਸਾਰੇ ਉਤਰ ਜਾਂਦੇ ਨੇ। ਜਿਹੜੇ ਸੱਚੀ ਬਾਣੀ ਨੂੰ ਸੁਣਦੇ ਨੇ, ਸੱਚੀ ਬਾਣੀ ਨੂੰ ਗਾਉਂਦੇ ਨੇ, ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਸਵੇਰੇ ਉੱਠਦਿਆਂ ਸਾਰ ਦੋ ਪੰਕਤੀਆਂ ਦਾ ਜਾਪ ਕਰਿਓ ਪਿਆਰਿਓ, Gurbani ਦੀਆਂ ਕੋਈ ਮਰਜ਼ੀ ਦੋ ਪੰਕਤੀਆਂ ਲੈ ਲਿਓ ਤੇ ਮੇਰੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ। ਤੇ ਪਿਆਰਿਓ, ਉਹਨਾਂ ਦਾ ਜਾਪ ਕਰਿਓ, ਫਿਰ ਦੇਖਿਓ ਕਿਵੇਂ ਭਾਗ ਖੁੱਲ੍ਹਦੇ ਨੇ, ਹਰ ਕੰਮ ਦੇ ਵਿੱਚ ਜਿੱਤ ਮਿਲੇਗੀ। ਕਿਉਂਕਿ ਜਦੋਂ ਆਪਾਂ ਉਸ ਕਰਤੇ ਪੁਰਖ ਦੀ ਰਹਿਮਤ ਨੂੰ ਸਮਝਣ ਲੱਗ ਜਾਵਾਂਗੇ, ਜਦੋਂ ਉਸ ਕਰਤੇ ਪੁਰਖ ਦੀ ਰਹਿਮਤਾਂ ਦੇ ਨਾਲ ਜੁੜ ਜਾਵਾਂਗੇ, ਤੇ ਗੁਰੂ ਉਦੋਂ ਕਿਰਪਾ ਕਰ ਦਿੰਦਾ। ਮੇਰੇ ਪਾਤਸ਼ਾਹ ਵੀ ਕਹਿੰਦੇ ਨੇ, ਗਾਵੋ ਤਾ ਸੋਹਿਲਾ ਘਰ ਸਾਚੈ, ਜਿੱਥੈ ਸਦਾ ਸੱਚ ਧਿਆਵਹਿ। ਸਤਿਗੁਰੂ ਉੱਥੇ ਕਿਰਪਾ ਕਰਦੇ ਨੇ ਜਿੱਥੇ ਸਦਾ ਸੱਚ ਨੂੰ ਧਿਆਇਆ ਜਾਂਦਾ ਹੈ, ਤੇ ਸੱਚ ਕੇਵਲ ਗੁਰੂ ਨਾਲ ਜੁੜ ਕੇ ਹੀ ਪ੍ਰਾਪਤ ਹੁੰਦਾ ਹੈ। ਤੇ ਜਿੱਥੇ ਸੱਚ ਗੁਰੂ ਨਾਲ ਜੁੜ ਕੇ ਪ੍ਰਾਪਤ ਹੁੰਦਾ ਹੋਵੇ ਤੇ ਪਿਆਰਿਓ, ਉਹ ਦਰ ਹੈ ਗੁਰੂ ਨਾਨਕ ਦਾ। ਇਸ ਗੱਲ ਨੂੰ ਜ਼ਰੂਰ ਯਾਦ ਰੱਖਿਆ ਜੇ। ਜਿਹੜਾ ਗੁਰੂ ਦਾ ਹੋ ਜਾਏ ਤੇ ਗੁਰੂ ਆਪਣੇ ਸੇਵਕ ਦੀ ਹਮੇਸ਼ਾ ਜਿੱਤ ਨੂੰ ਹੀ ਦੇਖਦਾ ਹੈ, ਤੇ ਉਹਦੀ ਹਰ ਪਾਸੇ ਜਿੱਤ ਹੁੰਦੀ ਹੈ, ਉਹ ਹਰ ਪਾਸੇ ਹੀ ਜਿੱਤਦਾ ਹੈ, ਤੇ ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਤੇ ਜਿਹੜਾ ਗੁਰੂ ਨਾਲ ਜੁੜ ਜਾਏ ਤੇ ਮੇਰੇ ਪਾਤਸ਼ਾਹ ਉਹਦੇ ਤੇ ਹਮੇਸ਼ਾ ਕਿਰਪਾ ਕਰ ਦਿੰਦੇ ਨੇ, ਉਹਨੂੰ ਜਿੱਤ ਦਿਵਾਉਂਦੇ ਨੇ ਮੇਰੇ ਪਾਤਸ਼ਾਹ, ਉਹਦੀ ਜਿੱਤ ਹੁੰਦੀ ਰਹਿੰਦੀ ਹੈ। ਮੇਰੇ ਸਤਿਗੁਰੂ ਉਹਨੂੰ ਹਰ ਵਕਤ ਜਿਹੜੀ ਹੈ ਕਿਰਪਾ ਕਰਕੇ ਨਿਵਾਜਦੇ ਨੇ, ਹਰ ਟਾਈਮ ਉਹਦੇ ਤੇ ਕਿਰਪਾ ਹੁੰਦੀ ਹੈ। ਸਾਧ ਸੰਗਤ, ਇਹ ਗੁਰੂ ਦੀ ਕਿਰਪਾ ਹੈ, ਇਹ ਗੁਰੂ ਦੀ ਮਿਹਰ ਹੈ। ਪਿਆਰਿਓ, ਯਾਦ ਰੱਖਿਓ ਵੀ ਗੁਰੂ ਬਹੁਤ ਸਮਰੱਥ ਨੇ, ਮੇਰੇ ਪਾਤਸ਼ਾਹ ਬਹੁਤ ਸਮਰੱਥ ਨੇ। ਸਾਧ ਸੰਗਤ, ਆਪਾਂ ਜਿਵੇਂ ਜਿਵੇਂ ਉਹਨੂੰ ਸਿਮਰਾਂਗੇ ਤੇ ਆਪਣੇ ਤਨ ਦੇ ਮਨ ਦੇ ਜਿਹੜੇ ਕਲੇਸ਼ ਨੇ ਪਿਆਰਿਓ, ਇਹ ਸਾਰੇ ਹੀ ਮਿਟ ਜਾਂਦੇ ਨੇ। ਕਲ ਕਲੇਸ਼ ਤਨ ਮਾਹੇ ਮਿਟਾਵੋ, ਸਤਿਗੁਰੂ ਨੇ ਆਪ ਹੀ Gurbani ਦੇ ਵਿੱਚ ਉਹ ਕਹਿ ਦਿੱਤਾ, ਆਪ ਹੀ ਉਹਨਾਂ ਨੇ ਉਦਾਹਰਣ ਦੇ ਦਿੱਤੀ। ਸਤਿਗੁਰੂ ਕਹਿੰਦੇ ਨੇ, ਕਿਣਕਾ ਏਕ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਜਿਹਦੇ ਕੋਲ ਨਾਮ ਦਾ ਇੱਕ ਵੀ ਕਿਣਕਾ ਹੈ, ਕਹਿੰਦੀ ਉਹਦੀ ਮਹਿਮਾ ਵੀ ਜਿਹੜੀ ਆ ਬਹੁਤ ਵੱਡੀ ਤੇ ਮਹਾਨ ਮਹਿਮਾ ਹੈ। ਐਡੀ ਵੱਡੀ ਵਡਿਆਈ ਦੇ ਦਿੱਤੀ ਮੇਰੇ ਸਤਿਗੁਰੂ ਨੇ। ਵਾਹਿਗੁਰੂ ਜੀ ਕਾ ਖਾਲਸਾ।